ਇੱਕੋ ਟਾਈਮ ਸੀ ਜਦੋਂ ਲੋਕ Miss Pooja ਦੇ ਗਾਣੇ ਸੁਣਦੇ ਹੁੰਦੇ ਸੀ। ਚਾਰੇ ਪਾਸੇ ਗਾਣੇ Miss Pooja ਦੇ ਹੀ ਲੱਗੇ ਹੋਣੇ ਤੇ Miss Pooja ਵੀ ਪੂਰੀ ਹਿੱਕ ਦੇ ਜ਼ੋਰ ਨਾਲ ਗਾਣੇ ਗਾਉਂਦੀ ਹੁੰਦੀ ਸੀ। ਇਸੇ ਕਰਕੇ Miss Pooja ਦੇ ਬਹੁਤ ਹੀ ਜ਼ਿਆਦਾ ਫੈਨ ਸੀ। ਪਹਿਲੇ ਸਮੇਂ 'ਚ ਜ਼ਿਆਦਾ ਸਾਨੂੰ ਡੁਏਟ Song Miss Pooja ਨਾਲ ਹੀ ਦੇਖਣ ਨੂੰ ਮਿਲਦੇ ਸੀ ਤੇ ਬਹੁਤ ਸਾਰੇ ਗਾਇਕ ਚਾਹੁੰਦੇ ਸੀ ਵੀ ਉਸ ਦਾ ਗਾਣਾ Miss Pooja ਨਾਲ ਆ ਜਾਵੇ, ਕਿਉਂਕਿ Miss Pooja ਦਾ ਬਹੁਤ ਹੀ ਵੱਡਾ ਨਾਮ ਸੀ ਉਸ ਵੇਲੇ। Miss Pooja ਨੇ ਪੰਜਾਬੀਆਂ ਦੀ ਝੋਲੀ ਬਹੁਤ ਹੀ ਵੱਡੇ ਵੱਡੇ ਗਾਣੇ ਪਾਏ ਆ। ਹਾਲ ਹੀ ਵਿੱਚ ਨਾ Miss Pooja ਦਾ ਇੱਕ ਲਾਈਵ ਸ਼ੋਅ ਚੱਲਦਾ ਪਿਆ ਸੀ, ਜਿਸ ਦੌਰਾਨ ਕਿਸੇ ਨੇ ਫਰਮਾਇਸ਼ ਕੀਤੀ ਵੀ ਉਹ ਗਾਣਾ ਸੁਣਾਓ, ਕਲਕੱਤਿਓਂ ਪੱਖੀ ਲਿਆ ਦੇ। ਤਾਂ Miss Pooja ਨੇ ਕਿਹਾ ਵੀ ਕਿੱਦਾਂ ਸੀ ਉਹ ਗਾਣਾ, ਹੁਣ ਕੱਲਾ ਕੱਲਾ ਗਾਣਾ ਥੋੜਾ ਯਾਦ ਆ, ਮੈਂ 4000 ਗਾਣਾ ਕਰ ਚੁੱਕੀ ਆ, ਸੋ ਮੈਨੂੰ ਸਾਰੇ ਗਾਣੇ ਥੋੜੀ ਯਾਦ ਆ। ਪਰ ਫਿਰ ਵੀ Miss Pooja ਨੇ ਇਹ ਗਾਣਾ ਸੁਣਾਇਆ। ਸੋ ਆਹ ਛੋਟਾ ਜਿਹਾ ਵੀਡੀਓ ਕਲਿੱਪ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਸ਼ੁਰੂ ਕਿੱਥੋਂ ਹੁੰਦਾ ਗਾਣਾ? ਹੁਣ ਮੈਂ 4000 ਗਾਣੇ ਗਾਏ, ਮੈਨੂੰ ਸਾਰੇ ਥੋੜੀ ਯਾਦ ਹੋਣੇ। ਕਲਕੱਤਿਓਂ ਪੱਖੀ ਲਿਆ ਦੇ, ਚੱਲੂਗੀ ਸਾਰੀ ਰਾਤ ਵੇ, ਕਲਕੱਤਿਓਂ ਪੱਖੀ ਲਿਆ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਸੀਂ Miss Pooja ਦੇ ਗਾਣੇ ਸੁਣਦੇ ਹੁੰਦੇ ਸੀ, ਤੁਹਾਨੂੰ Miss Pooja ਦਾ ਗਾਣਾ ਕਿਹੜਾ ਪਸੰਦ ਹੈ? ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।